ਪਹਿਲੀ ਤਾਂ ਗੱਲ ਇੱਥੇ ਜਿਹੜੀ ਨੋਚ ਬੰਨਣੀ ਚਾਹੀਦੀ ਸੀਗੀ, ਪਰ ਪ੍ਰਸ਼ਾਸਨ ਦੀ ਜਿਹੜੀ ਢਿੱਲੀ ਕਾਰਗੁਜ਼ਾਰੀ ਪਿਛਲੀਆਂ ਸਰਕਾਰਾਂ ਵੀ ਚੱਲੀ ਤੇ ਇਸ ਸਰਕਾਰ ਵੀ, ਪਰ ਇੱਥੇ ਅਜੇ ਤੱਕ ਨੋਚ ਕਿਉਂ ਨਹੀਂ ਵੱਜੀ ਗਈ ਜੀ?
ਕਿਉਂਕਿ ਇਹ ਬਹੁਤ ਵੱਡੀਆਂ ਸਰਕਾਰਾਂ ਦੀਆਂ ਨਾਕਾਮਯਾਬੀਆਂ। ਅੱਜ ਇੱਥੇ ਕਈ ਲੀਡਰ ਆ ਕੇ ਦਾਅਵੇ ਕਰਦੇ ਆ, ਪਿਛਲੀ 5 ਸਾਲ ਦੀ ਕਾਂਗਰਸ ਦੀ ਸਰਕਾਰ ਵੀ ਰਹੀ ਹੈ।
ਹਾਂਜੀ ਹਾਂਜੀ
ਆਹ ਜਿਹੜੀ ਸਰਕਾਰ ਆਈ ਨੂੰ 3.5 ਸਾਲ ਹੋ ਗਏ ਆ। ਜੋ ਇੱਥੇ ਪਹਿਲਾਂ ਨੋਚ ਦਾ ਕੰਮ ਅਕਾਲੀ ਦਲ ਦੀ ਸਰਕਾਰ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਸੁਖਬੀਰ ਸਿੰਘ ਬਾਦਲ ਨੇ ਕਰਵਾਇਆ ਸੀਗਾ, ਉਹਦੇ ਕਰਕੇ ਹੁਣ ਤੱਕ ਇਹ ਇਲਾਕਾ ਬਚਿਆ ਹੁੰਦਾ ਸੀ। ਨਹੀਂ ਤਾਂ ਜਦੋਂ ਵੀ ਇੱਥੇ ਪਾਣੀ ਆਉਂਦਾ ਸੀਗਾ, ਹਮੇਸ਼ਾ ਸਾਡੇ ਸਾਹਮਣੇ ਨੁੱਕਰ ਦੇ ਉੱਤੇ ਢਾਹ ਲੱਗਦੀ ਸੀ ਔਰ ਬੜੀ ਤਗੜੇ ਤਰੀਕੇ ਨਾਲ ਉਹਨਾਂ ਪੱਥਰ ਪਵਾ ਕੇ ਇੱਥੇ ਨੋਚ ਬਣਾ ਕੇ ਚਲਾਇਆ ਸੀ। ਪਰ ਸਮੇਂ-ਸਮੇਂ ਤੇ ਮੰਗ ਕਰਦੇ ਰਹੇ ਆ, ਪਰ ਇਸ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ, ਕਿਉਂਕਿ ਇਹਨਾਂ ਨੂੰ ਲੋਕਾਂ ਨਾਲ ਕੋਈ ਹਿਤੈਸ਼ੀ ਨਹੀਂ ਸੀ ਔਰ ਜਿਹੜੇ ਕੋਈ ਜ਼ਿੰਮੇਵਾਰ ਅਫਸਰ ਜਿਹੜੇ ਇਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਦਿੰਦੇ ਸੀ, ਉਹਨਾਂ ਨੂੰ ਅੱਖੋਂ ਪਰੋਖੇ ਕੀਤਾ।
ਬਾਈ ਜੀ, ਘਰਦਿਆਂ ਨਾਲ ਵੀ ਅਸੀਂ ਗੱਲ ਕੀਤੀ ਜਿਨ੍ਹਾਂ ਦਾ ਘਰ ਢਹਿ ਢੇਰੀ ਹੋ ਗਿਆ ਪਾਣੀ ਦੇ ਨਾਲ। ਉਹ ਕਹਿੰਦੇ ਵੀ ਅਸੀਂ ਪ੍ਰਸ਼ਾਸਨ ਅੱਗੇ ਮੰਗ ਰੱਖੀ ਸੀ ਵੀ ਸਾਨੂੰ ਕੋਈ ਥਾਂ ਮਰਲਾ 10 ਮਰਲੇ ਥਾਂ ਸਾਨੂੰ ਦਿੱਤੀ ਹੋਵੇ ਜਿੱਥੇ ਸਮਾਨ ਰੱਖ ਲਈਏ, ਪਰ ਉਹ ਕਹਿੰਦੇ ਜਦੋਂ ਡੀਸੀ ਸਾਹਿਬ ਆਏ, ਉਹ ਕਹਿੰਦੇ ਤੁਹਾਡੇ ਤੇ ਉਲਟਾ ਪਰਚੇ ਕਰ ਦਾਂਗੇ ਜੇ ਤੁਸੀਂ ਇੱਥੋਂ ਨਾ ਉੱਠੇ।
ਕਿਉਂਕਿ ਇਹ ਬਹੁਤ ਵੱਡੀ ਇਸ ਗੱਲ 'ਚ ਪ੍ਰਸ਼ਾਸਨ ਦੀ ਨਾਕਾਮੀ ਹੈ। ਜ਼ਿਮੀਂਦਾਰ ਨੂੰ ਇਹ ਪ੍ਰਸ਼ਾਸਨ ਜਿਹੜਾ ਉਹ ਪੂਰਾ ਸਹਿਯੋਗ ਨਹੀਂ ਦੇ ਰਿਹਾ ਔਰ ਜਿਹੜਾ ਮੌਕੇ ਦੇ ਅਫਸਰ ਹੈ ਜਾਂ ਜਿਹੜੀ ਸਰਕਾਰ ਹੈ ਜਾਂ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਵਿਚਾਰ ਕਰਨਾ ਚਾਹੀਦਾ, ਕਿਉਂਕਿ ਨੁਮਾਇੰਦੇ ਆਪਾਂ ਇਸੇ ਵਾਸਤੇ ਚੁਣਦੇ ਆ ਵੀ ਸਾਡੀ ਜਿਹੜੀ ਮੰਗ ਹੈ ਉਹਨੂੰ ਅੱਗੇ ਰੱਖਿਆ ਜਾਵੇ।
ਹਾਂਜੀ ਹਾਂਜੀ ਬਿਲਕੁਲ ਜੀ,
ਅੱਜ ਜੇ ਪ੍ਰਸ਼ਾਸਨ ਉਹਨਾਂ ਦੀ ਨਹੀਂ ਸੁਣਦਾ ਤੇ ਉਹਨੂੰ ਨੈਤਿਕਤਾ ਦੇ ਆਧਾਰ ਦੇ ਉੱਤੇ ਆਪਦਾ ਅਸਤੀਫਾ ਦੇ ਦੇਣਾ ਚਾਹੀਦਾ, ਆਪਦੇ ਲੋਕਾਂ ਦੇ ਨਾਲ ਖੜਨਾ ਚਾਹੀਦਾ।
ਸਹੀ ਹੈ ਜੀ, ਸਹੀ।
ਲੋਕਾਂ ਨੇ ਉਹਨਾਂ ਨੂੰ ਬਣਾ ਕੇ ਆਪਦੇ ਨੁਮਾਇੰਦਗੀ ਕਰਨ ਵਾਸਤੇ ਭੇਜਿਆ। ਜੇ ਅੱਜ ਉਹਨਾਂ ਦੀ ਸਰਕਾਰੀ ਪ੍ਰਸ਼ਾਸਨ ਜਾਂ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ, ਫਿਰ ਉਹ ਕਾਹਦੇ ਲਈ ਅਹੁਦਿਆਂ ਤੇ ਬੈਠੇ ਆ?
ਬਿਲਕੁਲ ਜੀ, ਬਿਲਕੁਲ। ਬਾਈ ਜੀ, ਇਹਨਾਂ ਨੂੰ ਜਦੋਂ ਹੜ੍ਹ ਆਉਂਦੇ, ਇਹਨਾਂ ਨੂੰ ਪ੍ਰਸ਼ਾਸਨ ਨੂੰ ਔਰ ਜਿਹੜੀ ਸਰਕਾਰ ਹੈ ਇਹਨਾਂ ਨੂੰ ਉਦੋਂ ਹੀ ਚੇਤਾ ਆਉਂਦਾ, ਪਹਿਲਾਂ ਕਿਉਂ ਨਹੀਂ ਚੇਤਾ ਆਉਂਦਾ ਜੀ?
ਕਿਉਂਕਿ ਪਹਿਲਾਂ ਜਿਹੜੇ ਅਫਸਰ ਉਹਨਾਂ ਨੇ ਲਿਖ ਕੇ ਦਿੱਤਾ ਸੀ, ਅੱਗੇ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਹਮੇਸ਼ਾ ਮਾਰਚ ਦੇ ਵਿੱਚ ਸ਼ੁਰੂ ਹੋ ਜਾਂਦਾ ਸੀ ਕੰਮ, ਸਰਵੇ ਹੁੰਦੇ ਸੀ, ਜਿੱਥੇ ਜਿੱਥੇ ਸਟੱਡ ਦੀ ਲੋੜ ਪੈਂਦੀ ਸੀ, ਜਿੱਥੇ ਬੰਨਾਂ ਤੇ ਮਿੱਟੀ ਪਾਉਣ ਦੀ ਲੋੜ ਪੈਂਦੀ ਸੀ, ਜਿੱਥੇ ਵੀ ਉਹ ਜ਼ਰੂਰਤ ਸਮਝਦੇ ਸੀਗੇ ਅਫਸਰ, ਉੱਥੇ ਮਤਲਬ ਫੰਡ ਜਾਰੀ ਕੀਤੇ ਜਾਂਦੇ ਸੀ, ਨੋਚਾਂ ਬਣਾਈਆਂ ਜਾਂਦੀਆਂ ਸੀ, ਬੰਨ੍ਹ ਮਜ਼ਬੂਤ ਕੀਤੇ ਜਾਂਦੇ ਸੀ। ਪਰ ਪਿਛਲੇ 3 ਸਾਲ ਦੇ ਸਮੇਂ ਤੋਂ ਇੱਕ 5 ਪੈਸੇ ਵੀ ਇਰੀਗੇਸ਼ਨ ਡਿਪਾਰਟਮੈਂਟ ਨੂੰ ਜਾਰੀ ਨਹੀਂ ਕੀਤੇ ਗਏ। ਲੋਕਾਂ ਨੂੰ।